ਹਾਂਜੀ, ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਨੇ 'ਚ, ਨਾਲ ਪਿਓਰ ਕਾਟਨ ਦੀ ਬਾਟਮ ਰਹੇਗੀ, ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਰਹੇਗਾ ਮਸਲੀਨ ਦਾ ਟਾਈ ਡਾਈ ਵਾਲਾ ਤੇ ਤੁਸੀਂ ਇਹ 650 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਾਟਮ ਵਰਕ ਵਾਲੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਸੋਹਣੇ ਪ੍ਰਿੰਟ ਨੇ, ਲਿਮਟਿਡ ਸਟਾਕ ਦੇ ਵਿੱਚ। ਤੁਸੀਂ ਜਲਦੀ ਤੋਂ ਜਲਦੀ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਆ, ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਨੈਕਸਟ ਇਹ ਵੀ ਦੁਪੱਟਾ ਸੂਟ ਰਹੇਗਾ ਜੀ। Solo viscose organza, 2.5 metre shirt, hand work and thread work, modal the bottom ਰਹੇਗੀ, ਕੰਟਰਾਸਟ ਸ਼ਿਫੋਨ ਦਾ ਦੁਪੱਟਾ ਤੇ ਤੁਸੀਂ 1500 ਚ ਬਾਈ ਕਰ ਸਕਦੇ ਹੋ। 2.5 ਮੀਟਰ ਇਹ ਰਹੇਗਾ ਜੀ ਸ਼ਰਟ, ਹੈਂਡ ਵਰਕ ਹੋਇਆ ਨੈਕ ਤੇ, ਤੇ ਨਾਲ ਇਸ ਦੇ ਰਹੇਗੀ ਜੀ ਸਿਲਕ ਦੀ ਬਾਟਮ, 2.5 ਮੀਟਰ ਚਨੌਨ ਦਾ ਦੁਪੱਟਾ ਗੋਟਾ ਪੱਤੀ ਵਰਕ ਵਾਲਾ ਤੇ ਤੁਸੀਂ 2150 ਚ ਬਾਈ ਕਰ ਸਕਦੇ ਹੋ। ਆਲ ਓਵਰ ਬਰਬਰੀ ਜਾਰਜਟ ਪ੍ਰਿੰਟ ਰਹੇਗਾ, 3.5 ਮੀਟਰ ਵੱਡੇ ਪਨੇ ਚ, ਵਿਦਆਊਟ ਦੁਪੱਟਾ ਸੂਟ ਰਹੇਗਾ ਜੀ ਤੇ ਤੁਸੀਂ ਇਹ 500 ਦੇ ਵਿੱਚ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ 2.5 ਮੀਟਰ shirt ਰਹੇਗੀ, ਸ਼ਿੰਦੀ ਵਰਕ ਹੋਇਆ ਤੇ ਪ੍ਰਿੰਟਡ ਬਾਟਮ ਆ, ਮਸਲੀਨ ਦਾ ਦੁਪੱਟਾ। ਤੁਸੀਂ 800 ਦੇ ਵਿੱਚ ਇਹ ਵੀ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਸੌਫਟ ਕਾਟਨ ਰਹੇਗੀ, ਵਰਕ ਮਿਲੇਗਾ ਤੁਹਾਨੂੰ ਫੁੱਲ ਫਰੰਟ ਤੇ, ਬਾਟਮ ਵੀ ਇਸ ਦੇ ਨਾਲ ਕਾਟਨ ਦੀ ਰਹੇਗੀ, ਦੁਪੱਟਾ ਵੀ ਇਸ ਦੇ ਨਾਲ ਕੋਟਾ ਡੋਰੀਆ ਦਾ ਰਹੇਗਾ ਟਾਈ ਡਾਈ ਤੇ ਤੁਸੀਂ ਇਹ ਵੀ 650 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਫੈਬਰਿਕ ਵਰਕ ਲਈ ਰਹੇਗਾ ਜੀ, ਜਾਰਜਟ ਦਾ ਰਹੇਗਾ ਤੇ ਤੁਸੀਂ ਇਹ ਤੁਹਾਨੂੰ ਜੋ ਪਲੇਨ ਫੈਬਰਿਕ ਆ 550 ਦੇ ਵਿੱਚ ਰਹੇਗਾ। ਚੈੱਕ ਵਾਲੀ ਜਾਰਜਟ ਰਹੇਗੀ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾ ਸਕਦੇ ਹੋ। ਜਾਰਜਟ ਦਾ ਫੈਬਰਿਕ ਰਹੇਗਾ, ਨੈਕ ਤੇ ਵਰਕ, ਬਾਜ਼ੂ ਤੇ ਵਰਕ, ਬਾਟਮ ਤੇ ਵਰਕ ਰਹੇਗਾ। ਜਾਰਜਟ ਦਾ ਇਸ ਦੇ ਨਾਲ ਦੁਪੱਟਾ ਰਹੇਗਾ। 699 ਵਿੱਚ ਇਹ ਬਾਈ ਕਰ ਸਕਦੇ ਹੋ। ਬਰਬਰੀ ਬੇਸ ਸੂਟ ਰਹੇਗਾ ਜੀ, 2.5 ਮੀਟਰ ਸ਼ਰਟ ਤੇ ਨੈਕ ਤੇ ਵਰਕ ਰਹੇਗਾ, ਹੈਂਡ ਵਰਕ, ਨਾਲ ਸਲੀਵਸ ਤੇ ਵਰਕ ਆ, ਟੈਬੀ ਸਿਲਕ ਦੀ ਬਾਟਮ, 2.5 ਮੀਟਰ ਪਿਓਰ ਦਾ ਦੁਪੱਟਾ ਰਹੇਗਾ, 1799 ਵਿੱਚ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਰਹਿਣਗੇ ਜੀ, ਪ੍ਰਿੰਟਡ ਸ਼ਰਟ ਰਹੇਗੀ ਤੇ ਇਸ ਦੇ ਨਾਲ ਚਿਕਨ ਦੀ ਬਾਟਮ ਰਹੇਗੀ। ਕੈਮਰਿਕ ਕਾਟਨ ਪ੍ਰਿੰਟਡ ਸ਼ਰਟ ਹੈ ਤੇ ਨਾਲ ਤੁਹਾਨੂੰ ਕੋਰਾ ਕਾਟਨ ਦਾ ਪਾਕਿਸਤਾਨੀ ਡਿਜ਼ਾਈਨਰ ਚਿਕਨ ਵਰਕ ਵਾਲਾ ਬਾਟਮ ਮਿਲੇਗਾ। ਸ਼ਰਟ 2.5 ਮੀਟਰ, 2 ਮੀਟਰ ਬਾਟਮ ਮਿਲੇਗੀ। ਤੁਸੀਂ ਆਰਾਮ ਨਾਲ ਇਸ ਦੀ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਰੈਡੀ ਕਰ ਸਕਦੇ ਹੋ, ਫਰਸ਼ੀ ਸਲਵਾਰ ਵੀ ਰੈਡੀ ਕਰ ਸਕਦੇ ਹੋ। 600 ਪ੍ਰਾਈਸ ਰਹੇਗਾ। ਤੁਸੀਂ ਕੋਈ ਵੀ ਇਹਨਾਂ ਸੂਟ ਇਸ ਵੀਡੀਓ ਵਿੱਚੋਂ ਤੁਸੀਂ ਬਾਈ ਕਰਨਾ ਚਾਹੁੰਦੇ ਹੋ, WhatsApp number screen ਤੇ ਆ ਰਿਹਾ ਜੋ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਲਾਈਨਿੰਗ ਇਹ ਸੂਟ ਸਾਰੇ ਸਟਿਚ ਹੋਣਗੇ ਤੇ ਬਹੁਤ ਸੋਹਣੇ ਪ੍ਰਿੰਟ ਨੇ, ਆਪਾਂ ਸਾਰੇ ਹੀ ਐਡ ਕੀਤੇ ਨੇ। ਤੁਸੀਂ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।